ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਠੀਕ ਹੈ ਜੀ। ਅੱਜ ਮੈਂ ਤੁਹਾਡੇ ਲਈ ਬਣਾ ਰਹੀ ਹਾਂ, ਮੈਂ ਬਣਾ ਰਹੀ ਹਾਂ ਜੀ ਹਾਲੋ। ਤੇ ਹਾਲੋ ਨੂੰ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਆ। ਇਹ ਸਿਰਫ ਆਂਦੀ ਹੈ ਜੀ ਸਰਦੀਆਂ 'ਚ, ਤੇ ਹੁਣ ਸਰਦੀ ਹੋ ਗਈ ਹੈ ਸਟਾਰਟ, ਤੇ ਅਸੀਂ ਬਣਾ ਰਹੇ ਹਾਂ ਜੀ ਹਾਲੋ। ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਸਾਫ਼ ਕਰ ਲੈਣਾ ਤੇ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ, ਕਿਉਂਕਿ ਇਹਦੇ ਵਿੱਚ ਮਿੱਟੀ ਬਹੁਤ ਹੀ ਜ਼ਿਆਦਾ ਹੁੰਦੀ ਹੈ। ਤੇ ਅਸੀਂ ਇਹਨੂੰ ਧੋ ਕੇ, ਕੱਟ ਕੇ, ਧੋ ਕੇ ਰੱਖ ਲਿਆ ਹੈ ਤੇ ਇਹਦੇ ਵਿੱਚ ਪੂਰਾ ਪਾਣੀ ਨਿਕਲ ਗਿਆ ਹੋਇਆ ਵਾ। ਇਹਨੂੰ ਇੱਕ ਟੋਕਰੀ 'ਚ ਪਾ ਕੇ ਰੱਖ ਲੈਣਾ ਤੁਸੀਂ। ਹੁਣ ਅਸੀਂ ਇਹਨੂੰ ਕੱਟਾਂਗੇ, ਇਹਨੂੰ ਬਰੀਕ ਬਰੀਕ ਕੱਟ ਲੈਣਾ ਵਾ। ਤੇ ਨਾਲ ਅਸੀਂ ਲਵਾਂਗੇ ਜੀ ਆਲੂ, ਆਲੂ ਪੈਣਗੇ ਇਹਦੇ ਵਿੱਚ, ਤੇ ਫਿਰ ਤੁਹਾਨੂੰ ਰੈਸਪੀ ਬਣਾ ਕੇ ਦੱਸਦੇ ਆ। ਆ ਦੇਖੋ ਜੀ, ਹਾਲੋ ਨੂੰ ਅਸੀਂ ਕੱਟ ਲਿਆ ਹੋਇਆ ਵਾ ਬਰੀਕ ਬਰੀਕ, ਤੇ ਇਹ ਆਲੂ ਨੇ, ਆਲੂ ਵੀ ਅਸੀਂ ਕੱਟ ਲਿਆ। ਇਹਦੇ ਵਿੱਚ ਅਸੀਂ ਪਿਆਜ਼, ਅਦਰਕ ਤੇ ਹਰੀ ਮਿਰਚੀ ਪਾਣੀ ਹੈ ਬਸ, ਟਮਾਟਰ ਵਗੈਰਾ ਕੁਝ ਨਹੀਂ ਪੈਂਦਾ ਇਹਦੇ ਵਿੱਚ। ਤੇਲ ਸਾਡਾ ਗਰਮ ਹੋ ਗਿਆ, ਅਸੀਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ। ਜੀਰਾ ਚਟਕ ਜਾਏਗਾ, ਫਿਰ ਇਹਦੇ ਵਿੱਚ ਪਾਵਾਂਗੇ ਜੀ ਅਦਰਕ। ਅਦਰਕ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਅਦਰਕ ਨੂੰ ਜ਼ਿਆਦਾ ਵੀ ਨਹੀਂ ਭੁੰਨਣਾ, ਮਤਲਬ ਨੋਰਮਲ ਜਿਹਾ ਲਾਲ ਕਰਨਾ ਇਹਨੂੰ। ਤੇ ਅਸੀਂ ਇਹਨੂੰ ਭੁੰਨ ਕੇ ਇਹਦੇ ਵਿੱਚ ਪਿਆਜ਼ ਪਾ ਲੈਣੇ ਆ। ਇਹਦੇ ਵਿੱਚ ਟਮਾਟਰ ਨਹੀਂ ਜੀ ਪੈਂਦਾ, ਤੇ ਨਾ ਹੀ ਤੁਹਾਨੂੰ ਉਹਦੀ ਰੈਸਪੀ ਪਾਈ ਸੀ ਜੀ ਮੇਥੀ ਦੀ। ਮੇਥੀ ਅਸੀਂ ਢੱਕ ਕੇ ਨਹੀਂ ਬਣਾਉਂਦੇ, ਇਹਨੂੰ ਅਸੀਂ ਢੱਕ ਕੇ ਬਣਾ ਸਕਦੇ ਹਾਂ। ਵੈਸੇ ਢੱਕ ਕੇ ਨਾ, ਕਿਉਂਕਿ ਪਾਣੀ ਛੱਡਦੀ ਹੈ, ਹਰੀ ਸਬਜ਼ੀ ਹੈ ਜੀ, ਤੇ ਜਿਵੇਂ ਹੈ ਨਾ ਸਾਗ ਪਾਣੀ ਛੱਡਦਾ ਹੈ, ਮੇਥੀ ਪਾਣੀ ਛੱਡਦੀ ਹੈ, ਇਹ ਵੀ ਪਾਣੀ ਛੱਡਦੀ ਹੈ। ਤੇ ਇਸ ਕਰਕੇ ਇਹਨੂੰ ਅਸੀਂ ਢੱਕ ਕੇ ਢੱਕ ਕੇ ਤੋਂ ਬਗੈਰ ਹੀ ਬਣਾ ਸਕਦੇ ਹਾਂ। ਤੇ ਜਿੰਨਾ ਤੱਕ ਲਾਸਟ ਸਬਜ਼ੀ ਤੇਲ ਨਾ ਛੱਡਦੇ, ਉਹਨਾਂ ਤੱਕ ਤੁਹਾਡੀ ਸਬਜ਼ੀ ਤਿਆਰ ਨਹੀਂ ਹੋਏਗੀ। ਤੇ ਆਪਾਂ ਹਰੀ ਮਿਰਚ ਵੀ ਪਾਤੀ ਆ, ਪਿਆਜ਼ ਵੀ ਪਾਤਾ। ਇਹਨੂੰ ਅਸੀਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਜਿਹਾ ਕਰ ਲੈਣਾ ਹੈ, ਜ਼ਿਆਦਾ ਵੀ ਬਰਾਊਨ ਨਹੀਂ ਕਰ ਲੈਣਾ ਕਿ ਸਾੜੀ ਜਾਵੇ। ਪਿਆਜ਼ ਸਾਡੇ ਥੋੜੇ ਲਾਲ ਹੋ ਗਏ, ਅਸੀਂ ਜ਼ਿਆਦਾ ਨਹੀਂ ਇਹਨਾਂ ਨੂੰ ਇਦਾਂ ਦੇ ਹੀ ਰੱਖਣਾ ਹੈ। ਅਸੀਂ ਹੁਣ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਮਸਾਲੇ ਕੋਈ ਜ਼ਿਆਦਾ ਨਹੀਂ ਇਹਦੇ ਵਿੱਚ ਪੈਂਦੇ, ਕਿਉਂਕਿ ਅਸੀਂ ਹਾਲੋ ਦੀ ਭੁਰਜੀ ਬਣਾਉਣੀ ਹੈ। ਇਹਦੇ ਵਿੱਚ ਮਸਾਲੇ ਬਹੁਤ ਹੀ ਘੱਟ ਪੈਂਦੇ ਆ। ਨਮਕ ਪਾਵਾਂਗੇ, ਹਲਦੀ ਪਾ ਦਾਂਗੇ ਤੇ ਗਰਮ ਮਸਾਲਾ ਪਾ ਦਾਂਗੇ, ਬਸ, ਹੋਰ ਕੋਈ ਮਸਾਲਾ ਨਹੀਂ ਇਹਦੇ ਵਿੱਚ ਪਏਗਾ। ਅਸੀਂ ਇਹਨਾਂ ਮਸਾਲਿਆਂ ਨੂੰ ਭੁੰਨ ਲਵਾਂਗੇ। ਮਸਾਲਿਆਂ ਨੂੰ ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਹੁਣ ਪਾ ਦਾਂਗੇ ਜੀ ਆਲੂ। ਵਿੱਚ ਪਾ ਦਾਂਗੇ ਹਾਲੋ। ਇਹ ਤੁਹਾਨੂੰ ਦੇਖਣ ਨੂੰ ਹੁਣ ਜ਼ਿਆਦਾ ਲੱਗ ਰਹੀ ਹੈ, ਜਦੋਂ ਬਣ ਜਾਏਗੀ ਬਿਲਕੁਲ ਥੋੜੀ ਜਿਹੀ ਹੋ ਜਾਣੀ ਹੈ ਕੜਾਹੀ ਵਿੱਚ, ਬਿਲਕੁਲ ਜਿੱਦਾਂ ਮੇਥੀ ਹੋ ਜਾਂਦੀ ਉਦਾਂ ਹੀ ਇਹ ਹੋ ਜਾਏਗੀ। ਇਹ ਬਹੁਤ ਹੀ ਟੇਸਟੀ ਬਣਦੀ ਹੈ, ਇਹ ਸਿਰਫ ਸਰਦੀ ਵਿੱਚ ਹੀ ਆਉਂਦੀ ਹੈ।
ਇਹਨੂੰ ਥੋੜੀ ਦੇਰ ਇੱਦਾਂ ਰਹਿਣ ਦਿੰਦੇ ਆ, ਇਹ ਆਪਣੇ ਆਪ ਸੈੱਟ ਹੋ ਜਾਏਗੀ। ਮਿਕਸ ਤੇ ਹੋਣੀ ਨਹੀਂ ਹੈ ਕਿਉਂਕਿ ਅਜੇ ਉਬਰੀ ਹੋਈ ਉੱਪਰ ਨੂੰ। ਇਹਨੂੰ ਹੌਲੀ ਹੌਲੀ ਮਿਕਸ ਕਰਾਂਗੇ ਆਪਾਂ। ਉਸ ਤੋਂ ਬਾਅਦ ਇਹਨੂੰ ਥੋੜ੍ਹੀ ਦੇਰ ਢੱਕਾਂਗੇ। ਢੱਕਣ ਤੋਂ ਬਾਅਦ ਤੁਸੀਂ ਢੱਕ ਕੇ ਬਣਾਉਣਾ ਚਾਹੋ ਢੱਕ ਕੇ ਬਣਾ ਸਕਦੇ ਹੋ, ਉੱਦਾਂ ਬਣਾਉਣਾ ਚਾਹੋ, ਕਿਉਂਕਿ ਇਹ ਕੜਵੀ ਨਹੀਂ ਬਣਦੀ। ਮੇਥੀ ਥੋੜ੍ਹੀ ਕੜਵੀ ਬਣਦੀ ਆ, ਪਰ ਇਹ ਕੜਵੀ ਨਹੀਂ ਬਣਦੀ। ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਆਪਾਂ ਇਹਨੂੰ ਪਹਿਲਾਂ ਤਾਂ ਗੈਸ ਥੋੜ੍ਹਾ ਤੇਜ਼ ਹੀ ਰੱਖਾਂਗੇ, ਉਸ ਤੋਂ ਬਾਅਦ ਥੋੜ੍ਹਾ ਘੱਟ ਕਰ ਦਾਂਗੇ, ਕਿਉਂਕਿ ਫਿਰ ਜਿਹੜੇ ਮਸਾਲੇ ਆ ਸਾਡੇ ਹੈ ਨਾ, ਹਲਦੀ ਵਗੈਰਾ ਸਾਰਾ ਨੀਚੇ ਲੱਗ ਜਾਂਦਾ ਹੈ। ਤੇ ਭੁਰਜੀ ਹਮੇਸ਼ਾ ਬਣਾਓ ਤੇ ਘੱਟ ਫਲੇਮ ਤੇ ਹੀ ਬਣਾਓ। ਇਹ ਦੇਖੋ, ਮਿਕਸ ਹੋ ਗਿਆ ਹੈ ਹੁਣ ਸਾਡਾ ਸਾਰਾ ਮਸਾਲਾ, ਤੇ ਹੁਣ ਅਸੀਂ ਇਹਨੂੰ ਤੇਜ਼ ਫਲੇਮ ਕਰ ਦਾਂਗੇ ਇਹਦਾ ਤੇ ਥੋੜ੍ਹੀ ਦੇਰ ਇਹਨੂੰ ਢੱਕ ਦਾਂਗੇ। ਤੇਜ਼ ਹੀ ਹੈਗਾ ਜੀ, ਥੋੜ੍ਹੀ ਦੇਰ ਇਹਨੂੰ ਢੱਕ ਦਾਂਗੇ। ਚੈੱਕ ਕਰ ਲੈਂਦੇ ਆ ਸਬਜ਼ੀ ਸਾਡੀ। ਦੇਖੋ, ਇੱਕ ਚੀਜ਼ ਹੋਰ, ਜਦੋਂ ਤੁਸੀਂ ਢੱਕਣ ਦੇਣਾ ਨਾ, ਜੇ ਦੇਖਣਾ ਵਾ ਕਿ ਪਾਣੀ ਛੱਡਦਾ ਵਾ ਤੇ ਢੱਕਣ ਤੁਸੀਂ ਉਤਾਰ ਲੈਣਾ। ਪਹਿਲਾਂ ਪਾਣੀ ਸੁਕਾ ਲੈਣਾ ਤੇਜ਼ ਫਲੇਮ ਕਰਕੇ, ਉਸ ਤੋਂ ਬਾਅਦ ਤੁਸੀਂ ਘੱਟ ਫਲੇਮ ਤੇ ਸਬਜ਼ੀ ਨੂੰ ਪਕਾਉਣਾ ਆ। ਤੇ ਹੁਣ ਸਾਡਾ ਪਾਣੀ ਬਿਲਕੁਲ ਹੀ ਸੁੱਕ ਗਿਆ ਵਾ ਤੇ ਹੁਣ ਸਾਡੀ ਸਬਜ਼ੀ ਦੇਖੋ ਥੋੜ੍ਹੀ ਜਿਹੀ ਹੋ ਗਈ ਹੈ। ਤੇ ਨਮਕ ਤੁਸੀਂ ਸਬਜ਼ੀ ਦੇ ਅਕੋਰਡਿੰਗ ਨਾ ਪਾ ਦੇਣਾ, ਕਿਉਂਕਿ ਸਬਜ਼ੀ ਬਹੁਤ ਥੋੜ੍ਹੀ ਹੋ ਜਾਂਦੀ ਹੈ, ਤੇ ਨਮਕ ਤੁਸੀਂ ਉਸੇ ਅਕੋਰਡਿੰਗ ਪਾਉਣਾ। ਸਾਡੀ ਸਬਜ਼ੀ ਅਜੇ ਬਣ ਰਹੀ ਹੈ, ਇਹਨੂੰ ਟਾਈਮ ਲੱਗੇਗਾ ਤੇ ਬਿਲਕੁਲ ਘੱਟ ਫਲੇਮ ਤੇ ਬਣਾਵਾਂਗੇ ਤੇ ਜਦੋਂ ਬਣ ਜਾਂਦੀ ਹੈ ਤੁਹਾਨੂੰ ਦਿਖਾਉਂਦੀ ਹਾਂ। ਇਹ ਤੁਸੀਂ ਦੇਖ ਸਕਦੇ ਹੋ ਜੀ, ਸਬਜ਼ੀ ਸਾਡੀ ਰੈਡੀ ਹੈ ਬਣ ਕੇ। ਇਹ ਦੇਖੋ, ਸਬਜ਼ੀ ਨੇ ਬਿਲਕੁਲ ਤੇਲ ਛੱਡ ਦਿੱਤਾ ਹੋਇਆ ਵਾ। ਇਹ ਦੇਖੋ, ਤੁਸੀਂ ਬਸ ਇਸੇ ਤਰੀਕੇ ਨਾਲ ਬਣਾ ਲਈ ਹੈ। ਸਬਜ਼ੀ ਸਾਡੀ ਬਿਲਕੁਲ ਤਿਆਰ ਹੋ ਗਈ ਹੈ ਬਣ ਕੇ। ਜਿੰਨਾ ਤੱਕ ਤੇਲ ਨਹੀਂ ਛੱਡ ਦਿੰਦੀ, ਥੋੜੀ ਲਾਲ ਨਹੀਂ ਕਰ ਲੈਣੀ ਸਬਜ਼ੀ, ਉਹਨਾਂ ਤੱਕ ਤੁਸੀਂ ਸਬਜ਼ੀ ਨੂੰ ਲਾਹਣਾ ਨਹੀਂ ਆ। ਆਲੂ ਸਾਡੇ ਬਿਲਕੁਲ ਹੋ ਚੁੱਕੇ ਆ। ਦੇਖੋ, ਆਲੂ ਸਾਡੇ ਬਿਲਕੁਲ ਹੋ ਚੁੱਕੇ ਨੇ। ਤੇ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੇ ਤੇ ਲਾਈਕ, ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਨਾ। Bye bye.